ਰੱਖਿਆ ਖੋਜ ਅਤੇ ਵਿਕਾਸ ਸੰਗਠਨ ਯਾਨੀ DRDO ਨੇ ਰਾਜਸਥਾਨ ਦੇ ਪੋਖਰਨ ਵਿੱਚ ਚੌਥੀ ਪੀੜ੍ਹੀ ਦੀ ਘੱਟ ਦੂਰੀ ਵਾਲੀ ਹਵਾਈ ਰੱਖਿਆ ਪ੍ਰਣਾਲੀ ਮਿਜ਼ਾਈਲ ਦੇ 3 ਸਫਲ ਉਡਾਨ ਪ੍ਰੀਖਣ ਕੀਤੇ। ਇਹ ਹਵਾਈ ਰੱਖਿਆ ਪ੍ਰਣਾਲੀ ਰੂਸ ਦੇ S-400 ਵਰਗੀ ਏ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ DRDO ਅਤੇ ਭਾਰਤੀ ਫੌਜ ਨੂੰ ਵਧਾਈ ਦਿੰਦਿਆਂ ਕਿਹਾ ਕਿ ਆਧੁਨਿਕ ਤਕਨੀਕਾਂ ਨਾਲ ਲੈਸ ਇਹ ਨਵੀਂ ਮਿਜ਼ਾਈਲ ਹਥਿਆਰਬੰਦ ਫੌਜਾਂ ਨੂੰ ਹਵਾਈ ਖਤਰਿਆਂ ਦੇ ਖਿਲਾਫ ਹੋਰ ਤਕਨੀਕੀ ਹੁਲਾਰਾ ਦੇਵੇਗੀ। ਇਸ ਰੱਖਿਆ ਪ੍ਰਣਾਲੀ ਦਾ ਭਾਰ 20.5 ਕਿਲੋ ਏ। ਇਸ ਦੀ ਲੰਬਾਈ 6.7 ਫੁੱਟ ਅਤੇ ਘੇਰਾ 3.5 ਇੰਚ ਏ। ਇਹ ਆਪਣੇ ਨਾਲ 2 ਕਿਲੋ ਤੱਕ ਦੇ ਭਾਰ ਵਾਲਾ ਹਥਿਆਰ ਲੈ ਕੇ ਜਾ ਸਕਦਾ ਹੈ। ਇਸ ਦੀ ਰੇਂਜ 250 ਮੀਟਰ ਤੋਂ 6 ਕਿਲੋਮੀਟਰ ਤੱਕ ਏ। ਇਹ 11,500 ਫੁੱਟ ਦੀ ਉਚਾਈ ਤੱਕ ਪੁੱਜ ਸਕਦਾ ਹੈ। ਇਸ ਦੀ ਵੱਧ ਤੋਂ ਵੱਧ ਸਪੀਡ ਮੈਕ 1.5 ਯਾਨੀ 1800 ਕਿਲੋਮੀਟਰ ਫੀ ਘੰਟਾ ਹੈ। ਇਸ ਤੋਂ ਪਹਿਲਾਂ ਇਸ ਦਾ ਤਜਰਬਾ ਪਿਛਲੇ ਸਾਲ ਮਾਰਚ ਦੇ ਮਹੀਨੇ ਦੌਰਾਨ ਅਤੇ ਸਾਲ 2022 ਵਿੱਚ 27 ਸਤੰਬਰ ਨੂੰ ਕੀਤਾ ਗਿਆ ਸੀ।